ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ 6 ਸਾਲਾਂ ਬਾਅਦ ਪੰਜਾਬੀ ਕੁੜੀ ਕੈਨੇਡਾ ਤੋਂ ਡਿਪੋਰਟ ਕਿਉਂ ਹੋਈ? ਸੱਚ ਸੁਣ ਕੇ ਹੋ ਜਾਓਗੇ ਹੈਰਾਨ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਕਹਾਣੀ ਬਾਰੇ ਜੋ ਤੁਹਾਡੇ ਦਿਲ ਨੂੰ ਛੂਹ ਜਾਵੇਗੀ ਅਤੇ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੇਵੇਗੀ। ਕਲਪਨਾ ਕਰੋ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿਣ ਵਾਲੀ ਕੁੜੀ ਨੂੰ, ਜਿਸ ਦਾ ਨਾਂ ਜਸਲੀਨ ਸੀ। ਜਸਲੀਨ ਦਾ ਜਨਮ ਪੰਜਾਬ ਦੇ ਇੱਕ ਆਮ ਪਰਿਵਾਰ ਵਿੱਚ ਹੋਇਆ ਸੀ, ਜਿੱਥੇ ਬਾਪੂ ਜ਼ਮੀਨ ਤੇ ਕੰਮ ਕਰਦੇ ਅਤੇ ਮਾਂ ਘਰ ਸੰਭਾਲਦੀ। ਬਚਪਨ ਤੋਂ ਹੀ ਜਸਲੀਨ ਨੂੰ ਵਿਦੇਸ਼ ਜਾਣ ਦਾ ਸੁਪਨਾ ਸੀ। ਉਹ ਟੀਵੀ ਤੇ ਕੈਨੇਡਾ ਦੀਆਂ ਚਮਕਦੀਆਂ ਇਮਾਰਤਾਂ ਵੇਖ ਕੇ ਸੋਚਦੀ ਕਿ ਇੱਕ ਦਿਨ ਉਹ ਵੀ ਉੱਥੇ ਜਾਵੇਗੀ ਅਤੇ ਆਪਣੇ ਪਰਿਵਾਰ ਨੂੰ ਬਿਹਤਰ ਜ਼ਿੰਦਗੀ ਦੇਵੇਗੀ। ਉਸ ਦੇ ਸੁਪਨੇ ਇੰਨੇ ਵੱਡੇ ਸਨ ਕਿ ਉਹ ਰਾਤਾਂ ਨੂੰ ਨੀਂਦ ਨਹੀਂ ਸੌਂਦੀ ਸੀ, ਬਸ ਕੈਨੇਡਾ ਦੀਆਂ ਗੱਲਾਂ ਸੋਚਦੀ ਰਹਿੰਦੀ। ਪਰ ਰਸਤਾ ਆਸਾਨ ਨਹੀਂ ਸੀ। ਪਰਿਵਾਰ ਨੇ ਜ਼ਮੀਨ ਵੇਚ ਕੇ ਪੈਸੇ ਜੋੜੇ, ਏਜੰਟ ਨੂੰ ਲੱਖਾਂ ਰੁਪਏ ਦਿੱਤੇ ਅਤੇ ਆਖਰ ਜਸਲੀਨ ਨੂੰ ਸਟੱਡੀ ਵੀਜ਼ਾ ਮਿਲ ਗਿਆ। ਉਹ ਪਹਿਲੀ ਵਾਰ ਹਵਾਈ ਜਹਾਜ਼ ਵਿੱਚ ਬੈਠੀ ਤਾਂ ਉਸ ਦੇ ਅੱਖਾਂ ਵਿੱਚ ਅੰਸੂ ਸਨ, ਪਰ ਚਿਹਰੇ ਤੇ ਮੁਸਕਾਨ। ਕੈਨੇਡਾ ਪਹੁੰਚ ਕੇ ਉਸਨੇ ਕਾਲਜ ਵਿੱਚ ਪੜ੍ਹਾਈ ਸ਼ੁਰੂ ਕੀਤੀ, ਪਾਰਟ ਟਾਈਮ ਨੌਕਰੀ ਕੀਤੀ ਅਤੇ ਹੌਲੀ-ਹੌਲੀ ਆਪਣੇ ਪੈਰਾਂ ਤੇ ਖੜ੍ਹੀ ਹੋ ਗਈ। ਪਹਿਲੇ ਕੁਝ ਮਹੀਨੇ ਬਹੁਤ ਮੁਸ਼ਕਲ ਸਨ, ਠੰਡ ਵਿੱਚ ਰਹਿਣਾ, ਨਵੇਂ ਲੋਕਾਂ ਨਾਲ ਗੱਲ ਕਰਨਾ, ਪਰ ਜਸਲੀਨ ਨੇ ਹਿੰਮਤ ਨਹੀਂ ਹਾਰੀ। ਉਹ ਆਪਣੇ ਮਾਂ-ਬਾਪ ਨੂੰ ਵੀਡੀਓ ਕਾਲ ਤੇ ਕਹਿੰਦੀ, "ਮੈਂ ਠੀਕ ਹਾਂ, ਜਲਦੀ ਹੀ ਵੱਡੀ ਨੌਕਰੀ ਮਿਲ ਜਾਵੇਗੀ।" ਇਹ ਕਹਾਣੀ ਸਿਰਫ ਇੱਕ ਕੁੜੀ ਦੀ ਨਹੀਂ, ਬਲਕਿ ਲੱਖਾਂ ਪੰਜਾਬੀਆਂ ਦੀ ਹੈ ਜੋ ਵਿਦੇਸ਼ ਵਿੱਚ ਨਵੀਂ ਜ਼ਿੰਦਗੀ ਬਣਾਉਣ ਲਈ ਸੰਘਰਸ਼ ਕਰਦੇ ਹਨ। ਪਰ ਇਸ ਕਹਾਣੀ ਵਿੱਚ ਇੱਕ ਅਜਿਹਾ ਮੋੜ ਆਉਂਦਾ ਹੈ ਜੋ ਤੁਹਾਨੂੰ ਹੈਰਾਨ ਕਰ ਦੇਵੇਗਾ, ਇੱਕ ਅਜਿਹਾ ਰਾਜ਼ ਜੋ 6 ਸਾਲਾਂ ਬਾਅਦ ਖੁੱਲ੍ਹਦਾ ਹੈ ਅਤੇ ਸਭ ਕੁਝ ਬਦਲ ਦਿੰਦਾ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ ਅਜਿਹਾ ਕੀ ਹੋਇਆ ਜਿਸ ਨੇ ਜਸਲੀਨ ਨੂੰ ਕੈਨੇਡਾ ਤੋਂ ਵਾਪਸ ਭੇਜ ਦਿੱਤਾ। ਪਰ ਧੀਰਜ ਰੱਖੋ, ਕਹਾਣੀ ਅੱਗੇ ਵਧਦੀ ਜਾਵੇਗੀ ਅਤੇ ਤੁਹਾਡੇ ਦਿਲ ਨੂੰ ਛੂਹ ਜਾਵੇਗੀ। ਜਸਲੀਨ ਦੇ ਸੰਘਰਸ਼ ਨੇ ਉਸ ਨੂੰ ਮਜ਼ਬੂਤ ਬਣਾਇਆ, ਪਰ ਜ਼ਿੰਦਗੀ ਨੇ ਉਸ ਲਈ ਇੱਕ ਵੱਡਾ ਝਟਕਾ ਤਿਆਰ ਕੀਤਾ ਸੀ। ਇਹ ਕਹਾਣੀ ਤੁਹਾਨੂੰ ਬੈਠੇ ਰਹਿਣ ਨਹੀਂ ਦੇਵੇਗੀ। ਬਸ ਸੁਣਦੇ ਜਾਓ ਅਤੇ ਮਹਿਸੂਸ ਕਰੋ ਉਸ ਦੇ ਦਰਦ ਨੂੰ। ਜਸਲੀਨ ਕੈਨੇਡਾ ਵਿੱਚ ਪਹੁੰਚ ਕੇ ਪਹਿਲਾਂ ਤਾਂ ਬਹੁਤ ਘਬਰਾਈ ਹੋਈ ਸੀ। ਨਵਾਂ ਦੇਸ਼, ਨਵੇਂ ਲੋਕ ਅਤੇ ਨਵੀਂ ਭਾਸ਼ਾ। ਉਹ ਟੋਰਾਂਟੋ ਵਿੱਚ ਰਹਿਣ ਲੱਗੀ, ਇੱਕ ਛੋਟੇ ਜਿਹੇ ਅਪਾਰਟਮੈਂਟ ਵਿੱਚ ਜਿੱਥੇ ਹੋਰ ਵਿਦਿਆਰਥੀ ਵੀ ਰਹਿੰਦੇ ਸਨ। ਰੋਜ਼ ਸਵੇਰੇ ਉੱਠ ਕੇ ਕਾਲਜ ਜਾਂਦੀ, ਕਲਾਸਾਂ ਅਟੈਂਡ ਕਰਦੀ ਅਤੇ ਫਿਰ ਸ਼ਾਮ ਨੂੰ ਰੈਸਟੋਰੈਂਟ ਵਿੱਚ ਨੌਕਰੀ ਕਰਦੀ। ਉਸ ਨੂੰ ਪੰਜਾਬੀ ਖਾਣਾ ਬਣਾਉਣਾ ਆਉਂਦਾ ਸੀ, ਤਾਂ ਉਹ ਆਪਣੇ ਦੋਸਤਾਂ ਨੂੰ ਵੀ ਸਿਖਾਉਂਦੀ ਅਤੇ ਘਰ ਦੀ ਯਾਦ ਘੱਟ ਕਰਨ ਲਈ ਪੰਜਾਬੀ ਗੀਤ ਸੁਣਦੀ। ਇੱਕ ਦਿਨ ਉਸ ਨੂੰ ਮਿਲਿਆ ਰਾਹੁਲ, ਇੱਕ ਪੰਜਾਬੀ ਮੁੰਡਾ ਜੋ ਪਹਿਲਾਂ ਤੋਂ ਹੀ ਕੈਨੇਡਾ ਵਿੱਚ ਸੈਟਲ ਸੀ।
ਰਾਹੁਲ ਨੇ ਉਸ ਨੂੰ ਬਹੁਤ ਮਦਦ ਕੀਤੀ, ਨੌਕਰੀ ਲੱਭਣ ਵਿੱਚ, ਵੀਜ਼ਾ ਦੇ ਕਾਗਜ਼ਾਂ ਵਿੱਚ, ਅਤੇ ਹੌਲੀ-ਹੌਲੀ ਦੋਵੇਂ ਨੇੜੇ ਆ ਗਏ। ਜਸਲੀਨ ਨੂੰ ਲੱਗਾ ਕਿ ਉਸ ਦੀ ਜ਼ਿੰਦਗੀ ਹੁਣ ਪੂਰੀ ਹੋ ਗਈ ਹੈ। ਉਹ ਪੜ੍ਹਾਈ ਪੂਰੀ ਕਰਕੇ ਨੌਕਰੀ ਲੱਗ ਗਈ ਅਤੇ ਰਾਹੁਲ ਨਾਲ ਵਿਆਹ ਦੀਆਂ ਗੱਲਾਂ ਵੀ ਸ਼ੁਰੂ ਹੋ ਗਈਆਂ। ਪਰਿਵਾਰ ਨੂੰ ਪੈਸੇ ਭੇਜਣ ਲੱਗੀ। ਬਾਪੂ ਨੇ ਨਵੀਂ ਜ਼ਮੀਨ ਖਰੀਦੀ ਅਤੇ ਮਾਂ ਨੇ ਨਵੇਂ ਘਰ ਬਾਰੇ ਸੁਪਨੇ ਵੇਖਣੇ ਸ਼ੁਰੂ ਕੀਤੇ। 2 ਸਾਲਾਂ ਵਿੱਚ ਜਸਲੀਨ ਨੇ PR ਲਈ ਅਪਲਾਈ ਕੀਤਾ ਅਤੇ ਮਿਲ ਵੀ ਗਿਆ। ਉਹ ਖੁਸ਼ ਸੀ, ਪਰ ਜ਼ਿੰਦਗੀ ਵਿੱਚ ਅਚਾਨਕ ਇੱਕ ਫੋਨ ਆਇਆ ਜਿਸ ਨੇ ਸਭ ਕੁਝ ਬਦਲ ਦਿੱਤਾ। ਉਹ ਫੋਨ ਉਸ ਦੇ ਏਜੰਟ ਵੱਲੋਂ ਸੀ ਜਿਸ ਨੇ ਉਸ ਨੂੰ ਵੀਜ਼ਾ ਦਿੱਤਾ ਸੀ। ਉਹ ਕਹਿੰਦਾ ਸੀ ਕਿ ਕੁਝ ਗੜਬੜ ਹੈ, ਪਰ ਵਿਸਥਾਰ ਨਹੀਂ ਦੱਸਿਆ। ਜਸਲੀਨ ਨੇ ਸੋਚਿਆ ਕਿ ਛੋਟੀ-ਮੋਟੀ ਗੱਲ ਹੋਵੇਗੀ, ਪਰ ਉਹ ਨਹੀਂ ਜਾਣਦੀ ਸੀ ਕਿ ਇਹ ਤੂਫਾਨ ਦੀ ਸ਼ੁਰੂਆਤ ਹੈ। ਰਾਹੁਲ ਨੇ ਵੀ ਚਿੰਤਾ ਕੀਤੀ, ਪਰ ਉਸ ਨੂੰ ਤਸੱਲੀ ਦਿੱਤੀ ਕਿ ਸਭ ਠੀਕ ਹੋ ਜਾਵੇਗਾ। ਇਸ ਕਹਾਣੀ ਵਿੱਚ ਪਿਆਰ, ਸੰਘਰਸ਼ ਅਤੇ ਧੋਖੇ ਦੀ ਮਿਲੀ-ਜੁਲੀ ਭਾਵਨਾਵਾਂ ਹਨ ਜੋ ਤੁਹਾਨੂੰ ਬੰਨ੍ਹ ਕੇ ਰੱਖਣਗੀਆਂ। ਜਸਲੀਨ ਦੇ ਜੀਵਨ ਵਿੱਚ ਅਗਲਾ ਪੜਾਅ ਬਹੁਤ ਰੋਮਾਂਚਕ ਅਤੇ ਦਰਦ ਭਰਿਆ ਹੈ, ਜਿੱਥੇ ਉਹ ਆਪਣੇ ਅਤੀਤ ਨਾਲ ਟਕਰਾਉਂਦੀ ਹੈ ਅਤੇ ਇੱਕ ਵੱਡਾ ਰਾਜ਼ ਖੁੱਲ੍ਹਦਾ ਹੈ। ਤੁਸੀਂ ਵੀ ਮਹਿਸੂਸ ਕਰੋਗੇ ਉਸ ਦੇ ਦਿਲ ਦੀ ਧੜਕਣ ਨੂੰ ਜੋ ਡਰ ਨਾਲ ਵੱਧ ਰਹੀ ਸੀ। ਤੀਜੇ ਸਾਲ ਵਿੱਚ ਜਸਲੀਨ ਅਤੇ ਰਾਹੁਲ ਨੇ ਵਿਆਹ ਕਰ ਲਿਆ, ਇੱਕ ਛੋਟੀ ਜਿਹੀ ਪਾਰਟੀ ਵਿੱਚ ਜਿੱਥੇ ਪੰਜਾਬੀ ਗੀਤ ਵੱਜ ਰਹੇ ਸਨ ਅਤੇ ਲੋਕ ਨੱਚ ਰਹੇ ਸਨ। ਉਹ ਦੋਵੇਂ ਖੁਸ਼ ਸਨ। ਰਾਹੁਲ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਅਤੇ ਜਸਲੀਨ ਨੇ ਨੌਕਰੀ ਬਦਲ ਕੇ ਬਿਹਤਰ ਵਾਲੀ ਲੱਭ ਲਈ। ਉਹਨਾਂ ਨੇ ਇੱਕ ਛੋਟਾ ਜਿਹਾ ਘਰ ਖਰੀਦ ਲਿਆ ਅਤੇ ਜ਼ਿੰਦਗੀ ਨੂੰ ਆਨੰਦ ਨਾਲ ਜੀ ਰਹੇ ਸਨ। ਪਰ ਇੱਕ ਦਿਨ ਜਸਲੀਨ ਨੂੰ ਇੱਕ ਚਿੱਠੀ ਮਿਲੀ ਕੈਨੇਡੀਅਨ ਇਮੀਗ੍ਰੇਸ਼ਨ ਵੱਲੋਂ, ਜਿਸ ਵਿੱਚ ਲਿਖਿਆ ਸੀ ਕਿ ਉਸ ਦੇ ਵੀਜ਼ਾ ਵਿੱਚ ਕੁਝ ਗੜਬੜ ਹੈ ਅਤੇ ਉਸ ਨੂੰ ਜਾਂਚ ਲਈ ਬੁਲਾਇਆ ਗਿਆ ਹੈ। ਜਸਲੀਨ ਘਬਰਾ ਗਈ। ਉਸ ਨੇ ਰਾਹੁਲ ਨੂੰ ਦੱਸਿਆ ਅਤੇ ਦੋਵੇਂ ਵਕੀਲ ਕੋਲ ਗਏ। ਵਕੀਲ ਨੇ ਕਿਹਾ ਕਿ ਇਹ ਆਮ ਗੱਲ ਹੈ, ਪਰ ਅੰਦਰ-ਅੰਦਰ ਜਸਲੀਨ ਨੂੰ ਡਰ ਲੱਗ ਰਿਹਾ ਸੀ। ਜਾਂਚ ਸ਼ੁਰੂ ਹੋਈ ਅਤੇ ਪਤਾ ਲੱਗਾ ਕਿ ਉਸ ਦੇ ਏਜੰਟ ਨੇ ਫਰਜ਼ੀ ਕਾਗਜ਼ ਬਣਾਏ ਸਨ, ਪਰ ਜਸਲੀਨ ਨੂੰ ਇਸ ਬਾਰੇ ਕੁਝ ਨਹੀਂ ਪਤਾ ਸੀ। ਉਹ ਬੇਕਸੂਰ ਸੀ, ਪਰ ਸਬੂਤ ਨਹੀਂ ਮਿਲ ਰਹੇ ਸਨ। ਰਾਹੁਲ ਨੇ ਬਹੁਤ ਕੋਸ਼ਿਸ਼ ਕੀਤੀ, ਪੈਸੇ ਖਰਚੇ, ਪਰ ਗੱਲ ਨਹੀਂ ਬਣੀ। ਇਸ ਵਿਚਕਾਰ ਜਸਲੀਨ ਨੂੰ ਯਾਦ ਆਇਆ ਉਸ ਦਾ ਬਚਪਨ, ਜਿੱਥੇ ਉਸ ਦੇ ਮਾਂ-ਬਾਪ ਨੇ ਉਸ ਨੂੰ ਕਦੇ ਵੀ ਅਜਿਹੀ ਗੱਲ ਨਹੀਂ ਦੱਸੀ। ਉਹ ਫੋਨ ਕਰਕੇ ਪੁੱਛਦੀ ਤਾਂ ਉਹ ਚੁੱਪ ਰਹਿੰਦੇ। ਕਹਾਣੀ ਵਿੱਚ ਹੁਣ ਇੱਕ ਵੱਡਾ ਟਵਿਸਟ ਆਉਂਦਾ ਹੈ ਜਦੋਂ ਜਸਲੀਨ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਜਨਮ ਤਾਰੀਖ ਵਾਲੇ ਕਾਗਜ਼ ਫਰਜ਼ੀ ਹਨ ਅਤੇ ਉਹ ਅਸਲ ਵਿੱਚ ਇੱਕ ਅਜਿਹੇ ਪਰਿਵਾਰ ਤੋਂ ਹੈ ਜਿੱਥੇ ਉਸ ਨੂੰ ਗੋਦ ਲਿਆ ਗਿਆ ਸੀ।
ਇਹ ਰਾਜ਼ ਉਸ ਦੇ ਮਾਂ-ਬਾਪ ਨੇ ਛੁਪਾਇਆ ਹੋਇਆ ਸੀ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਕਿਤੇ ਉਹ ਛੱਡ ਨਾ ਜਾਵੇ। ਜਸਲੀਨ ਦੇ ਅੱਖਾਂ ਵਿੱਚ ਅੰਸੂ ਆ ਗਏ। ਉਹ ਰਾਉਲ ਨੂੰ ਗਲ ਲਾ ਕੇ ਰੋਈ ਅਤੇ ਕਿਹਾ, "ਮੈਂ ਕੌਣ ਹਾਂ?" ਇਹ ਮੋੜ ਤੁਹਾਨੂੰ ਵੀ ਭਾਵੁਕ ਕਰ ਦੇਵੇਗਾ, ਕਿਉਂਕਿ ਇਹ ਕਹਾਣੀ ਪਛਾਣ ਅਤੇ ਪਿਆਰ ਦੀ ਹੈ। ਅਗਲੇ ਸਾਲਾਂ ਵਿੱਚ ਜਸਲੀਨ ਨੇ ਆਪਣੇ ਅਤੀਤ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਡਿਪੋਰਟੇਸ਼ਨ ਦਾ ਖਤਰਾ ਵੱਧਦਾ ਗਿਆ। ਚੌਥੇ ਸਾਲ ਵਿੱਚ ਜਸਲੀਨ ਨੇ ਆਪਣੇ ਅਸਲ ਮਾਂ-ਬਾਪ ਨੂੰ ਲੱਭਣ ਲਈ ਪੰਜਾਬ ਵਾਪਸ ਜਾਣ ਦਾ ਫੈਸਲਾ ਕੀਤਾ, ਪਰ ਵੀਜ਼ਾ ਦੀ ਸਮੱਸਿਆ ਕਾਰਨ ਨਹੀਂ ਜਾ ਸਕੀ। ਉਹ ਵੀਡੀਓ ਕਾਲ ਤੇ ਆਪਣੇ ਪਰਿਵਾਰ ਨਾਲ ਗੱਲ ਕਰਦੀ ਅਤੇ ਰੋਂਦੀ। ਰਾਉਲ ਨੇ ਉਸ ਨੂੰ ਸਹਾਰਾ ਦਿੱਤਾ। ਉਹ ਕਹਿੰਦਾ, "ਅਸੀਂ ਮਿਲ ਕੇ ਲੜਾਂਗੇ।" ਪਰ ਇਮੀਗ੍ਰੇਸ਼ਨ ਅਫਸਰਾਂ ਨੇ ਉਸ ਨੂੰ ਬਾਰ-ਬਾਰ ਬੁਲਾਇਆ ਅਤੇ ਪੁੱਛਗਿੱਛ ਕੀਤੀ। ਪਤਾ ਲੱਗਾ ਕਿ ਉਸ ਦਾ ਏਜੰਟ ਇੱਕ ਵੱਡੇ ਫਰਾਡ ਨੈਟਵਰਕ ਦਾ ਹਿੱਸਾ ਸੀ, ਜੋ ਫਰਜ਼ੀ ਵੀਜ਼ੇ ਬਣਾਉਂਦਾ ਸੀ। ਜਸਲੀਨ ਨੇ ਕਦੇ ਵੀ ਜਾਣ-ਬੁੱਝ ਕੇ ਗਲਤ ਨਹੀਂ ਕੀਤਾ, ਪਰ ਉਹ ਫਸ ਗਈ। ਉਸ ਨੂੰ ਯਾਦ ਆਇਆ, ਜਦੋਂ ਉਹ ਛੋਟੀ ਸੀ ਤਾਂ ਉਸ ਦੇ ਮਾਂ-ਬਾਪ ਨੇ ਉਸ ਨੂੰ ਇੱਕ ਪਿੰਡ ਵਿੱਚ ਗੋਦ ਲਿਆ ਸੀ, ਕਿਉਂਕਿ ਉਹਨਾਂ ਦੇ ਆਪਣੇ ਬੱਚੇ ਨਹੀਂ ਸਨ। ਪਰ ਗੋਦ ਦੇ ਕਾਗਜ਼ ਠੀਕ ਨਹੀਂ ਬਣੇ ਸਨ ਅਤੇ ਏਜੰਟ ਨੇ ਉਹੀ ਗੜਬੜ ਵਰਤੀ ਸੀ। ਜਸਲੀਨ ਨੇ ਆਪਣੇ ਅਸਲ ਮਾਂ-ਬਾਪ ਨੂੰ ਲੱਭਣ ਲਈ DNA test ਕਰਵਾਇਆ ਅਤੇ ਪਤਾ ਲੱਗਾ ਕਿ ਉਹ ਇੱਕ ਗਰੀਬ ਪਰਿਵਾਰ ਤੋਂ ਹੈ, ਜਿੱਥੇ ਉਸ ਨੂੰ ਜਨਮ ਵੇਲੇ ਹੀ ਛੱਡ ਦਿੱਤਾ ਗਿਆ ਸੀ। ਇਹ ਖਬਰ ਸੁਣ ਕੇ ਉਹ ਟੁੱਟ ਗਈ। ਉਹ ਰਾਤਾਂ ਨੂੰ ਨੀਂਦ ਨਹੀਂ ਸੌਂਦੀ ਅਤੇ ਰਾਉਲ ਨੂੰ ਕਹਿੰਦੀ, "ਮੇਰੀ ਜ਼ਿੰਦਗੀ ਇੱਕ ਝੂਠ ਸੀ।" ਰਾਉਲ ਨੇ ਉਸ ਨੂੰ ਸਮਝਾਇਆ ਕਿ ਪਿਆਰ ਅਸਲੀ ਹੈ ਅਤੇ ਉਹ ਮਿਲ ਕੇ ਨਵੀਂ ਸ਼ੁਰੂਆਤ ਕਰਨਗੇ। ਪਰ ਡਿਪੋਰਟੇਸ਼ਨ ਦਾ ਆਰਡਰ ਆ ਗਿਆ ਅਤੇ ਜਸਲੀਨ ਨੂੰ ਵਾਪਸ ਜਾਣਾ ਪਿਆ। ਇਹ ਕਹਾਣੀ ਤੁਹਾਨੂੰ ਵੀ ਰੌਲਾ ਪਾਵੇਗੀ, ਕਿਉਂਕਿ ਇਹ ਭਾਵਨਾਵਾਂ ਨਾਲ ਭਰੀ ਹੈ, ਧੋਖੇ ਅਤੇ ਪਛਾਣ ਦੀ ਖੋਜ ਦੀ। ਜਸਲੀਨ ਦਾ ਸੰਘਰਸ਼ ਅਜੇ ਖਤਮ ਨਹੀਂ ਹੋਇਆ। ਉਹ ਵਾਪਸ ਪੰਜਾਬ ਆ ਕੇ ਆਪਣੇ ਅਤੀਤ ਨਾਲ ਟਕਰਾਈ ਅਤੇ ਇੱਕ ਨਵਾਂ ਰਾਜ਼ ਖੁੱਲ੍ਹਿਆ ਜੋ ਹੈਰਾਨ ਕਰਨ ਵਾਲਾ ਸੀ। ਪੰਜਵੇਂ ਸਾਲ ਵਿੱਚ ਜਸਲੀਨ ਨੇ ਆਪਣੇ ਅਸਲ ਪਰਿਵਾਰ ਨੂੰ ਮਿਲਣ ਲਈ ਪੰਜਾਬ ਜਾਣ ਦੀ ਤਿਆਰੀ ਕੀਤੀ, ਪਰ ਡਿਪੋਰਟ ਹੋਣ ਕਾਰਨ ਉਹ ਨਹੀਂ ਜਾ ਸਕੀ। ਉਹ ਕੈਨੇਡਾ ਵਿੱਚ ਹੀ ਰਹੀ ਅਤੇ ਅਪੀਲ ਕੀਤੀ। ਵਕੀਲ ਨੇ ਕਿਹਾ ਕਿ ਸ਼ਾਇਦ ਮੌਕਾ ਮਿਲ ਜਾਵੇ, ਪਰ ਸਮਾਂ ਲੱਗੇਗਾ। ਇਸ ਵਿਚਕਾਰ ਰਾਹੁਲ ਅਤੇ ਜਸਲੀਨ ਨੇ ਇੱਕ ਬੱਚੇ ਨੂੰ ਜਨਮ ਦਿੱਤਾ, ਇੱਕ ਪਿਆਰੀ ਜਿਹੀ ਕੁੜੀ, ਜਿਸ ਨੂੰ ਉਹਨਾਂ ਨੇ ਪੰਜਾਬੀ ਨਾਂ ਰੱਖਿਆ। ਬੱਚੇ ਨੇ ਉਹਨਾਂ ਦੀ ਜ਼ਿੰਦਗੀ ਵਿੱਚ ਖੁਸ਼ੀ ਭਰ ਦਿੱਤੀ, ਪਰ ਡਰ ਵੀ ਵਧਾ ਦਿੱਤਾ ਕਿ ਕਿਤੇ ਬੱਚੇ ਨੂੰ ਵੀ ਪਰੇਸ਼ਾਨੀ ਨਾ ਹੋਵੇ। ਜਸਲੀਨ ਨੇ ਆਪਣੇ ਅਸਲ ਮਾਂ ਨੂੰ ਲੱਭ ਲਿਆ, ਜੋ ਇੱਕ ਛੋਟੇ ਪਿੰਡ ਵਿੱਚ ਰਹਿੰਦੀ ਸੀ ਅਤੇ ਗਰੀਬੀ ਕਾਰਨ ਉਸ ਨੂੰ ਛੱਡ ਦਿੱਤਾ ਸੀ। ਉਹ ਮਾਂ ਨਾਲ ਵੀਡੀਓ ਤੇ ਗੱਲ ਕੀਤੀ ਅਤੇ ਰੋਈ। ਮਾਂ ਨੇ ਮਾਫੀ ਮੰਗੀ ਅਤੇ ਕਿਹਾ ਕਿ ਉਹ ਬੇਵਸ ਸੀ। ਇਹ ਮਿਲਣ ਨੇ ਜਸਲੀਨ ਨੂੰ ਭਾਵੁਕ ਕਰ ਦਿੱਤਾ ਅਤੇ ਉਸਨੇ ਫੈਸਲਾ ਕੀਤਾ ਕਿ ਉਹ ਆਪਣੇ ਬੱਚੇ ਨੂੰ ਅਜਿਹਾ ਨਹੀਂ ਹੋਣ ਦੇਵੇਗੀ।
ਪਰ ਇਮੀਗ੍ਰੇਸ਼ਨ ਨੇ ਅਪੀਲ ਠੁਕਰਾ ਦਿੱਤੀ ਅਤੇ ਡਿਪੋਰਟ ਦਾ ਆਖਰੀ ਨੋਟਿਸ ਆ ਗਿਆ। ਜਸਲੀਨ ਨੇ ਰਾਹੁਲ ਨੂੰ ਕਿਹਾ, "ਤੂੰ ਰਹਿ ਜਾ, ਮੈਂ ਵਾਪਸ ਜਾਂਦੀ ਹਾਂ, ਪਰ ਬੱਚੇ ਨੂੰ ਨਾਲ ਲੈ ਜਾਂਦੀ ਹਾਂ।" ਰਾਹੁਲ ਨੇ ਮਨ੍ਹਾ ਕੀਤਾ ਅਤੇ ਕਿਹਾ ਕਿ ਉਹ ਵੀ ਨਾਲ ਆਵੇਗਾ, ਪਰ ਕਾਰੋਬਾਰ ਕਾਰਨ ਨਹੀਂ ਆ ਸਕਿਆ। ਇਹ ਵਿਛੋੜਾ ਤੁਹਾਨੂੰ ਵੀ ਦਰਦ ਦੇਵੇਗਾ, ਕਿਉਂਕਿ ਇਹ ਪਿਆਰ ਅਤੇ ਤਿਆਗ ਦੀ ਕਹਾਣੀ ਹੈ। ਜਸਲੀਨ ਨੇ ਆਖਰ ਵਿੱਚ ਵਾਪਸ ਪੰਜਾਬ ਆ ਕੇ ਆਪਣੇ ਅਸਲ ਪਰਿਵਾਰ ਨੂੰ ਮਿਲੀ ਅਤੇ ਇੱਕ ਨਵਾਂ ਜੀਵਨ ਸ਼ੁਰੂ ਕੀਤਾ, ਪਰ ਰਾਜ਼ ਅਜੇ ਵੀ ਬਾਕੀ ਸੀ। 6ਵੇਂ ਸਾਲ ਵਿੱਚ ਜਸਲੀਨ ਨੂੰ ਡਿਪੋਰਟ ਕਰ ਦਿੱਤਾ ਗਿਆ ਅਤੇ ਉਹ ਵਾਪਸ ਪੰਜਾਬ ਆ ਗਈ। ਏਅਰਪੋਰਟ ਤੇ ਉਸ ਦੇ ਮਾਂ-ਬਾਪ ਉਸ ਨੂੰ ਲੈਣ ਆਏ, ਪਰ ਉਹ ਅਸਲ ਮਾਂ ਨੂੰ ਵੀ ਮਿਲੀ ਜੋ ਦੂਰ ਖੜ੍ਹੀ ਰੋ ਰਹੀ ਸੀ। ਜਸਲੀਨ ਨੇ ਦੋਵਾਂ ਨੂੰ ਗਲ ਲਾਇਆ ਅਤੇ ਕਿਹਾ, "ਹੁਣ ਸਭ ਠੀਕ ਹੈ।" ਪਰ ਅੰਦਰ ਅੰਦਰ ਉਹ ਟੁੱਟੀ ਹੋਈ ਸੀ। ਰਾਹੁਲ ਅਤੇ ਬੱਚੇ ਨੂੰ ਛੱਡ ਕੇ ਆਈ ਸੀ। ਉਹ ਪਿੰਡ ਵਿੱਚ ਰਹਿਣ ਲੱਗੀ ਅਤੇ ਇੱਕ ਛੋਟਾ ਜਿਹਾ ਸਕੂਲ ਖੋਲ੍ਹਿਆ, ਜਿੱਥੇ ਉਹ ਬੱਚਿਆਂ ਨੂੰ ਪੜ੍ਹਾਉਂਦੀ ਅਤੇ ਵਿਦੇਸ਼ ਜਾਣ ਦੇ ਸੁਪਨੇ ਨਹੀਂ ਵੇਖਣ ਦਿੰਦੀ। ਉਹ ਕਹਿੰਦੀ, "ਸੁਪਨੇ ਵੇਖੋ, ਪਰ ਸੱਚ ਨੂੰ ਨਾ ਛੁਪਾਓ।" ਪਰ ਇੱਕ ਦਿਨ ਰਾਹੁਲ ਅਚਾਨਕ ਪੰਜਾਬ ਆ ਗਿਆ ਅਤੇ ਕਿਹਾ ਕਿ ਉਹ ਵੀ ਵਾਪਸ ਆ ਗਿਆ ਹੈ, ਕਿਉਂਕਿ ਬਿਨਾਂ ਉਸ ਦੇ ਜੀ ਨਹੀਂ ਲੱਗਦਾ। ਉਹਨਾਂ ਨੇ ਨਵਾਂ ਜੀਵਨ ਸ਼ੁਰੂ ਕੀਤਾ ਅਤੇ ਜਸਲੀਨ ਨੇ ਆਪਣੇ ਅਤੀਤ ਨੂੰ ਮਾਫ਼ ਕਰ ਦਿੱਤਾ। ਇਹ ਕਹਾਣੀ ਦੱਸਦੀ ਹੈ ਕਿ ਜ਼ਿੰਦਗੀ ਵਿੱਚ ਰਾਜ਼ ਕਿੰਨੇ ਗਹਿਰੇ ਹੋ ਸਕਦੇ ਹਨ ਅਤੇ ਉਹ ਕਿਵੇਂ ਜੀਵਨ ਬਦਲ ਦਿੰਦੇ ਹਨ। ਪਰ ਸੱਚ ਨੂੰ ਸਵੀਕਾਰ ਕਰਨ ਨਾਲ ਹੀ ਖੁਸ਼ੀ ਮਿਲਦੀ ਹੈ। ਤੁਸੀਂ ਵੀ ਇਸ ਨੂੰ ਮਹਿਸੂਸ ਕਰੋਗੇ ਅਤੇ ਸੋਚੋਗੇ ਕਿ ਅਜਿਹਾ ਕਿਉਂ ਹੋਇਆ। ਜਸਲੀਨ ਦੀ ਕਹਾਣੀ ਦਾ ਅਸਲ ਰਾਜ਼ ਇਹ ਸੀ ਕਿ ਉਸ ਦੇ ਏਜੰਟ ਨੇ ਨਹੀਂ, ਬਲਕਿ ਉਸ ਦੇ ਅਸਲ ਮਾਂ-ਬਾਪ ਨੇ ਫਰਜ਼ੀ ਕਾਗਜ਼ ਬਣਾਏ ਸਨ, ਕਿਉਂਕਿ ਉਹ ਇੱਕ ਅਪਰਾਧੀ ਪਰਿਵਾਰ ਤੋਂ ਸਨ ਅਤੇ ਬੱਚੇ ਨੂੰ ਬਚਾਉਣ ਲਈ ਛੱਡ ਦਿੱਤਾ ਸੀ। ਇਹ ਰਾਜ਼ 6 ਸਾਲਾਂ ਬਾਅਦ ਖੁੱਲ੍ਹਿਆ, ਜਦੋਂ ਇੰਟਰਨੈਸ਼ਨਲ ਜਾਂਚ ਹੋਈ ਅਤੇ ਜਸਲੀਨ ਨੂੰ ਡਿਪੋਰਟ ਕੀਤਾ ਗਿਆ। ਪਰ ਉਸਨੇ ਇਸ ਨੂੰ ਆਪਣੀ ਮਜ਼ਬੂਤੀ ਬਣਾਇਆ ਅਤੇ ਪੰਜਾਬ ਵਿੱਚ ਨਵਾਂ ਜੀਵਨ ਬਣਾਇਆ। ਇਹ ਕਹਾਣੀ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਸੱਚ ਨੂੰ ਛੁਪਾਉਣ ਨਾਲ ਸਮੱਸਿਆ ਵੱਧ ਜਾਂਦੀ ਹੈ ਅਤੇ ਸਵੀਕਾਰ ਕਰਨ ਨਾਲ ਹੱਲ ਮਿਲ ਜਾਂਦਾ ਹੈ। ਮਹੱਤਵਪੂਰਨ ਸੰਦੇਸ਼ ਇਹ ਹੈ ਕਿ ਵਿਦੇਸ਼ ਜਾਣ ਵਾਲੇ ਲੋਕਾਂ ਨੂੰ ਆਪਣੇ ਕਾਗਜ਼ਾਂ ਦੀ ਜਾਂਚ ਜ਼ਰੂਰ ਕਰਨੀ ਚਾਹੀਦੀ ਅਤੇ ਪਰਿਵਾਰ ਨਾਲ ਸੱਚ ਬੋਲਣਾ ਚਾਹੀਦਾ ਹੈ, ਤਾਂ ਜੋ ਅਜਿਹੇ ਝਟਕੇ ਨਾ ਲੱਗਣ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।